ਜਦੋਂ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲ ਚਾਰ ਪੋਥੀਆਂ ਆਉਂਦੀਆਂ ਨੇ ਨਾ, ਪੰਜਵੀਂ ਬਾਣੀ ਦੀ ਪੋਥੀ ਉਹਨਾਂ ਦੀ ਆਪਣੀ ਹੁੰਦੀ ਆ। ਤੀਹ ਰਾਗਾਂ ਦੇ ਵਿੱਚ ਬਾਈ ਸੌ ਅਠਾਰਾਂ ਸ਼ਬਦ ਉਚਾਰੇ। ਪੰਜਵੀਂ ਪੋਥੀ ਤਿਆਰ ਹੋਈ। ਭੱਟ ਸਹਿਬਾਨਾਂ ਦੇ ਸਵਈਏ ਵੀ ਸਤਿਗੁਰੂ ਜੀ ਦੇ ਕੋਲ ਮੌਜੂਦ ਸਨ। ਹੁਣ ਸਤਿਗੁਰੂ ਜੀ ਨੇ ਸੰਕਲਪ ਕੀਤਾ, ਕਾਫੀ ਸਮਾਂ ਬਾਣੀ ਪੋਥੀਆਂ ਦੇ ਰੂਪ ਵਿੱਚ ਗੁਰੂ ਜੀ ਦੇ ਕੋਲ ਰਹੀ ਆ। ਫਿਰ ਸਤਿਗੁਰੂ ਜੀ ਸੰਕਲਪ ਲੈਂਦੇ ਨੇ ਵੀ ਹੁਣ ਸਮਾਂ ਆ ਗਿਆ ਬਾਣੀ ਨੂੰ ਇੱਕ ਜਗ੍ਹਾ ਤੇ ਇਕੱਤਰ ਕਰਨ ਦਾ, ਕਿਉਂਕਿ ਕੱਚੀ ਬਾਣੀ ਬਹੁਤ ਉਚਾਰੀ ਜਾ ਰਹੀ ਸੀ। ਅੱਜ ਵੀ ਸਤਿਗੁਰੂ ਜੀ ਸੇਧ ਦਿੰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਸੱਚੀ ਬਾਣੀ ਨੂੰ ਗਾਉਣਾ। ਕੱਚੀਆਂ ਬਾਣੀਆਂ ਤੇ ਬੜੀਆਂ ਨੇ, ਪਰ ਆਪਾਂ ਸੁਚੇਤ ਰਹਿਣਾ, ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ। ਹੁਣ ਸੱਚੀ ਬਾਣੀ ਦੇਣ ਦੇ ਲਈ ਸਤਿਗੁਰੂ ਜੀ ਨੇ ਪਹਿਲਾਂ ਕੋਠਾ ਸਾਹਿਬ ਤਿਆਰ ਕਰਵਾਇਆ। ਆਪਣੇ ਮਹਿਲਾਂ ਤੋਂ ਚੱਲ ਕੇ ਆ ਗਏ, ਗੁਰੂ ਕੇ ਮਹਿਲਾਂ ਤੋਂ, ਜਿੱਥੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਰਹਿائش ਹੁੰਦੀ ਸੀ, ਉੱਥੇ ਹੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਹਿائش ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬਚਪਨ ਦੀਆਂ ਲੋਰੀਆਂ ਆਪਣੀਆਂ ਉੱਥੇ ਹੀ ਸੁਣੀਆਂ ਨੇ। ਇੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਸਤਿਗੁਰੂ ਜੀ ਚੱਲ ਕੇ ਆ ਗਏ ਆਪਣੀ ਰਹਿائش ਤੋਂ। ਹੁਣ ਕੋਠਾ ਸਾਹਿਬ ਤਿਆਰ ਹੋ ਰਹੀ ਹੈ, ਜਿੱਥੇ ਅੱਜ ਅਕਾਲ ਤਖਤ ਸਾਹਿਬ ਸੁਸ਼ੋਭਿਤ ਹੈ ਨਾ, ਇੱਥੇ ਸਭ ਤੋਂ ਪਹਿਲਾਂ ਕੋਠਾ ਸਾਹਿਬ ਤਿਆਰ ਕਰਵਾਇਆ ਸੀ ਉਸ ਮਿੱਟੀ ਦਾ, ਜਿਹੜੀ ਮਿੱਟੀ ਦਰਬਾਰ ਸਾਹਿਬ ਦੀਆਂ ਨੀਹਾਂ ਪੁੱਟਣ ਵੇਲੇ ਨਾ ਹੇਠੋਂ ਨਿਕਲੀ ਸੀ। ਅਕਾਲ ਤਖਤ ਸਾਹਿਬ ਦਾ ਥੜਾ ਵੀ ਪਹਿਲੀ ਵਾਰ ਉਸੇ ਮਿੱਟੀ ਨਾਲ ਬਣਾਇਆ ਗਿਆ ਸੀ। ਸਤਿਗੁਰੂ ਜੀ ਕੋਠਾ ਸਾਹਿਬ ਤਿਆਰ ਕਰਵਾਉਂਦੇ ਨੇ ਤੇ ਸਥਾਨ ਚੁਣਦੇ ਨੇ ਰਾਮਸਰ ਸਰੋਵਰ ਦਾ ਕੰਢਾ, ਜਿੱਥੇ ਸੋਲਾਂ ਸੌ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਉਚਾਰਿਆ ਸੀ। ਬੇਨਤੀ ਕਰਦੇ ਮਾਂ, ਇੱਕ ਸੁਖਮਨੀ ਸਾਹਿਬ ਹੈ ਤੇ ਇੱਕ ਸੁਖਮਨਾ ਸਾਹਿਬ ਵੀ ਨਾਂ ਸੁਣਿਆ ਹੋਣਾ। ਸਾਡੀ ਕੌਮ ਦੇ ਵਿੱਚ ਬੜਾ ਅਵੇਸਲਾਪਣ ਹੈ, ਜਾਂ ਇਦਾਂ ਕਹਿ ਲਈਏ ਜਦੋਂ ਕੌਮਾਂ ਦੇ ਆਗੂ ਸੌਂ ਜਾਂਦੇ ਆ ਨਾ, ਫਿਰ ਉਹਨਾਂ ਕੌਮਾਂ ਨੂੰ ਬਰਬਾਦ ਹੋਣੋਂ ਕੌਣ ਬਚਾ ਸਕਦਾ ਹੈ? ਅੱਜ ਸਾਡੀ ਕੌਮ ਦੇ ਆਗੂ ਨੇ ਜਿਹੜੇ ਸੁੱਤੇ ਹੋਏ ਨੇ, ਜਾਂ ਇਦਾਂ ਕਹਿ ਲਓ ਵੀ ਜ਼ਬਾਨਾਂ ਖਰੀਦੀਆਂ ਹੋਈਆਂ ਨੇ। ਜਿਸ ਸਮੇਂ ਗੁਰੂ ਪਿਤਾ ਜੀ ਉਸ ਕੰਢੇ ਨੂੰ ਚੁਣਦੇ ਨੇ ਜਿੱਥੇ ਬੈਠ ਕੇ ਸੁਖਮਨੀ ਸਾਹਿਬ ਦੀ ਬਾਣੀ ਉਚਾਰੀ ਸੀ, ਇਹ ਕੰਢਾ ਹੀ ਕਿਉਂ ਚੁਣਿਆ ਸੀ ਰਾਮਸਰ ਸਰੋਵਰ ਦਾ? ਅੱਜ ਵੀ ਜਦੋਂ ਜਾਂਦੇ ਆ ਨਾ, ਜ਼ਰੂਰ ਦਰਸ਼ਨ ਕਰਿਆ ਕਰੀਏ। ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਨਾਲ ਕੰਧ ਸਾਂਝੀ ਆ। ਹੁਣ ਤੇ ਲੰਗਰ ਹਾਲ ਦੇ ਵਿੱਚ ਦੀ ਰਸਤਾ ਵੀ ਹੈ, ਰਸਤਾ ਵੀ ਬਣਿਆ ਹੋਇਆ ਹੈ।
ਇੱਥੇ ਦਰਖਤਾਂ ਦਾ ਝੁੰਡ ਹੁੰਦਾ ਸੀ, ਕੋਲੇ ਨਿਰਮਲ ਜਲ ਖੜਾ ਹੁੰਦਾ ਸੀ। ਬਿਲਕੁਲ ਅੱਜ ਦੇ ਸਮੇਂ 'ਚ ਕਹਿ ਲਈਏ ਏਸੀ ਵਰਗਾ ਮਾਹੌਲ। ਗੁਰੂ ਜੀ ਨੇ ਧਿਆਨ ਰੱਖਿਆ ਵੀ ਜਦੋਂ gurbani ਲਿਖੀ ਜਾਏਗੀ ਨਾ, ਹੱਥ ਨੂੰ ਪਸੀਨਾ ਨਹੀਂ ਆਉਣਾ ਚਾਹੀਦਾ। ਜੇ ਗਰਮੀ ਹੋਏਗੀ, ਪਸੀਨਾ ਆਏਗਾ ਤੇ ਅੰਗ ਖਰਾਬ ਹੋ ਜਾਣਗੇ। ਮੰਜੀ ਸਾਹਿਬ ਤਿਆਰ ਕਰਵਾਈ, ਚੌਂਕੀ ਸਾਹਿਬ ਤਿਆਰ ਕਰਵਾਈ, ਕੀਮਤੀ ਸ਼ਹਿਮਾਨਾ ਲਗਵਾਇਆ ਗਿਆ। ਬਾਬਾ ਬੁੱਢਾ ਜੀ ਨੂੰ ਹੁਕਮ ਕੀਤਾ ਗੁਰੂ ਜੀ ਨੇ ਵੀ ਜਿੰਨਾ ਟਾਈਮ ਆਦਿ ਗ੍ਰੰਥ ਦੀ ਸੰਪਾਦਨਤਾ ਹੋਏਗੀ ਨਾ, ਸੰਗਤ ਵਿੱਚੋਂ ਕਿਸੇ ਨੂੰ ਵੀ ਰਾਮਸਰ ਸਰੋਵਰ ਦੇ ਕੰਢੇ ਤੇ ਨਹੀਂ ਜਾਣ ਦੇਣਾ। ਤੇ ਬਾਬਾ ਬੁੱਢਾ ਜੀ ਨੇ ਸੇਵਾ ਨਿਭਾਈ ਵੀ। ਸਤਿਗੁਰੂ ਜੀ ਨੇ ਕਿਹਾ ਸੀ ਵੀ ਓਨਾ ਟਾਈਮ ਸੰਗਤਾਂ ਨੂੰ ਤੁਸੀਂ ਸਾਂਭਣਾ, ਜਿੰਨਾ ਟਾਈਮ gurbani ਲਿਖੀ ਜਾਂਦੀ ਓਨਾ ਟਾਈਮ ਸੰਗਤ ਵਿੱਚੋਂ ਕੋਈ ਵੀ ਗੁਰੂ ਪਿਤਾ ਜੀ ਨੂੰ ਰਾਮਸਰ ਸਰੋਵਰ ਦੇ ਕੰਢੇ ਤੇ ਜਾ ਕੇ ਨਹੀਂ ਸੀ ਮਿਲਦਾ। ਬਾਬਾ ਬੁੱਢਾ ਜੀ ਨੇ ਆਪਣੀ ਸੇਵਾ ਬਾਖੂਬੀ ਨਿਭਾਈ ਤੇ ਜਿੰਨੇ ਅੰਗ ਲਿਖੇ ਜਾਂਦੇ ਸੀ ਨਾ, ਗੁਰੂ ਪਿਤਾ ਜੀ ਉਹਨਾਂ ਨੂੰ ਕੋਠਾ ਸਾਹਿਬ ਦੇ ਵਿੱਚ ਸੰਭਾਲ ਕੇ ਰੱਖਦੇ ਸੀ। ਕੋਠਾ ਸਾਹਿਬ ਦੇ ਵਿੱਚ ਸਖਤ ਪਾਬੰਦੀ ਲਾਈ ਸੀ। ਗੁਰੂ ਜੀ ਤੋਂ ਬਿਨਾਂ ਕੋਠਾ ਸਾਹਿਬ ਦੇ ਵਿੱਚ ਕੋਈ ਨਹੀਂ ਸੀ ਜਾ ਸਕਦਾ, ਕਿਤੇ ਕੋਈ ਕੱਚੀ ਬਾਣੀ ਨਾ ਰਲਾ ਦੇਵੇ। ਅੱਜ ਅਸੀਂ ਆਪ ਕੱਚੀ ਬਾਣੀ ਨੂੰ ਵਿੱਚ ਲੈ ਕੇ ਆ ਰਹੇ ਨੇ। ਮੈਂ ਗੱਲ ਕਰ ਰਹੀ ਸੀ ਵੀ ਸੁਖਮਨੀ ਸਾਹਿਬ ਹੈ ਤੇ ਇੱਕ ਸੁਖਮਨਾ ਸਾਹਿਬ। ਕਿ ਕਹਿੰਦੇ ਵੀ ਸੁਖਮਨਾ ਸਾਹਿਬ ਪੜ੍ਹਿਆ ਜੀ? ਇਹ ਜਿਹੜਾ ਸੁਖਮਨਾ ਸਾਹਿਬ ਹੈ ਨਾ, ਇਹ ਸੁਖਮਨੀ ਸਾਹਿਬ ਦੇ ਮੁਕਾਬਲੇ ਵਿੱਚ ਮਿਹਰਬਾਨ ਨੇ ਉਚਾਰਿਆ ਸੀ। ਇਹ ਤੇ ਕੱਚੀ ਬਾਣੀ ਆ। ਅਸੀਂ ਆਪ ਕੱਚੀ ਬਾਣੀ ਨੂੰ ਵਿੱਚ ਲੈ ਕੇ ਆ ਰਹੇ ਹਾਂ। ਗੁਰੂ ਜੀ ਨੇ ਕਿਤੇ ਕੱਚੀ ਬਾਣੀ ਦੇ ਵਿੱਚ ਰਲਾ ਨਾ ਹੋ ਜੇ, ਆਪ ਸਖਤ ਪਾਬੰਦੀ ਰੱਖੀ। ਇੱਕ ਵਾਰੀ ਚੱਲ ਕੇ ਆ ਗਏ ਆਪਣੇ ਮਹਿਲਾਂ ਤੋਂ, ਜਿੰਨਾ ਟਾਈਮ ਸੰਪਾਦਨ ਤਾਂ ਪੂਰੀ ਨਹੀਂ ਨਾ ਹੋਈ, ਗੁਰੂ ਜੀ ਇੱਕ ਦਿਨ ਵੀ ਮੁੜ ਕੇ ਘਰ ਨਹੀਂ ਸੀ ਗਏ। ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਚਾਰ ਤੱਕ ਸਾਡੇ ਲਈ ਸੱਚੀ ਬਾਣੀ ਸਾਡੇ ਤੱਕ ਪਹੁੰਚ ਜਾਵੇ। ਆਖਰਕਾਰ ਉਹ ਮੁਬਾਰਕ ਸਮਾਂ ਆਉਂਦਾ ਹੈ ਜਦੋਂ ਪਵਿੱਤਰ ਬਾਣੀ ਦਾ ਸਰੂਪ ਤਿਆਰ ਹੁੰਦਾ ਹੈ। ਦੇਖੋ, ਕਦੇ ਬਾਣੀ ਪੜ੍ਹਨ ਦਾ ਸਮਾਂ ਬਣੇ, ਪੜ੍ਹ ਕੇ ਵੇਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਨਾ ਬਹੁਤ ਲੰਮੀਆਂ ਬਾਣੀਆਂ ਨੇ, ਪਰ ਕਿਸੇ ਵੀ ਬਾਣੀ ਦੇ ਪਿੱਛੇ ਸੁੱਧ ਜਾਂ ਸੁੱਧ ਕੀਚੇ ਸ਼ਬਦ ਨਹੀਂ ਲਿਖਿਆ ਹੋਇਆ। ਇਹ ਕੇਵਲ ਬਾਰਾਂ ਪਿੱਛੇ ਲਿਖਿਆ ਹੋਇਆ ਹੈ, ਕਿਉਂਕਿ ਬਾਰਾਂ ਦੇ ਨਾਲ ਸ਼ਲੋਕ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਲਾਏ ਨੇ।
ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੇਧ ਦੇ ਦਿੱਤੀ ਸੀ, ਆਸਾ ਦੀ ਵਾਰ ਦੇ ਨਾਲ ਸ਼ਲੋਕ ਲਾ ਕੇ ਨਾ ਦੱਸ ਦਿੱਤਾ ਸੀ ਵੀ ਸ਼ਲੋਕ ਲੱਗ ਸਕਦੇ ਨੇ। ਹੁਣ ਵੇਖੋ, ਆਸਾ ਦੀ ਵਾਰ ਹੈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ, ਪਰ ਉਹਦੇ ਵਿੱਚ ਆਪਾਂ ਸ਼ਲੋਕ ਮਹਿਲਾ ਦੂਜਾ ਪੜ੍ਹਦੇ ਹਾਂ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹ ਸ਼ਲੋਕ ਮਹਿਲਾ ਦੂਜਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਲਾਇਆ ਹੈ। ਬਾਰਾਂ ਦੇ ਨਾਲ ਸ਼ਲੋਕ ਲਾਏ ਗਏ, ਚੰਗੀ ਤਰ੍ਹਾਂ ਪੜਚੋਲ ਕਰਕੇ ਬਾਰ-ਬਾਰ ਫਿਰ ਦੱਸਣ ਲਈ ਲਿਖਿਆ ਗਿਆ ਵੀ ਸ਼ੁੱਧ ਸ਼ੁੱਧ ਕੀਚੇ ਵੇਖ ਲਿਆ ਗਿਆ ਵੀ ਇਸ ਪੌੜੀ ਦੇ ਨਾਲ ਇਹੀ ਸ਼ਲੋਕ ਲੱਗੇਗਾ। ਇਹ ਪਹਿਲਾਂ ਨਾ ਹਾਸ਼ੀਏ ਤੋਂ ਬਾਹਰ ਲਿਖਿਆ ਹੁੰਦਾ ਸੀ, ਬਾਅਦ ਵਿੱਚ ਕੁਝ ਅਣਜਾਣ ਲੋਕਾਂ ਨੇ ਇਹਨੂੰ ਅੰਦਰ ਕਰ ਦਿੱਤਾ। ਚਲੋ ਅੱਜ ਹੈ ਤਾਂ ਵੱਖਰਾ ਪੱਖ ਹੈ। ਸੋ ਜਿਸ ਸਮੇਂ ਸਤਿਗੁਰੂ ਜੀ ਨੇ ਪੋਥੀਆਂ ਤੋਂ ਬਾਣੀ ਇੱਕ ਜਗ੍ਹਾ ਤੇ ਇਕੱਤਰ ਕੀਤੀ, ਤਾਂ ਸਤਿਗੁਰੂ ਜੀ ਨੇ ਵੇਖਿਆ ਵੀ ਬਾਣੀ ਦੀਆਂ ਪੋਥੀਆਂ ਤੋਂ ਤੇ ਪਤਾ ਲੱਗਦਾ ਇਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆ, ਇਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਨੇ, ਇਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਆ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਵਿੱਚ ਕਿਵੇਂ ਪਤਾ ਲੱਗੇਗਾ? ਫਿਰ ਮਹਿਲਾ ਪਹਿਲਾ, ਮਹਿਲਾ ਦੂਜਾ, ਇਹ ਪਹਿਲਾਂ ਨਹੀਂ ਸੀ ਲਿਖਿਆ ਹੋਇਆ, ਇਹ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਲਿਖੇ ਨੇ, ਬਖਸ਼ਿਸ਼ ਕੀਤੀ ਹੈ ਵੀ ਸਾਨੂੰ ਸਹਿਜੇ ਪਤਾ ਲੱਗ ਜਾਵੇ। ਤੇ ਬਕਾਇਦਾ ਦੱਸਿਆ ਵੀ ਹੈ ਵੀ ਪੜ੍ਹਨਾ ਕਿਵੇਂ ਹੈ। ਜਦੋਂ ਆਪਾਂ ਇੱਕ ਓੰਕਾਰ ਪੜ੍ਹਦੇ ਹਾਂ ਨਾ, ਦੇਖੋ ਕਿੰਨਾ ਧਿਆਨ ਰੱਖਿਆ ਬਾਣੀ ਲਿਖਣ ਲੱਗੇ। ਜਦੋਂ ਆਪਾਂ ਇੱਕ ਓੰਕਾਰ ਕਹਿੰਦੇ ਆ ਨਾ, ਇੱਕ ਓੰਕਾਰ ਦੇ ਅੱਗੇ ਜਿਹੜਾ ਏਕਾ ਲੱਗੇ ਉਹਨੂੰ ਆਪਾਂ ਇੱਕ ਕਹਿੰਦੇ ਆ। ਇੱਕ ਪੜ੍ਹਦੇ ਆ ਨਾ, ਕਦੇ ਵੀ ਪਹਿਲਾਂ ਨਹੀਂ ਪੜ੍ਹਿਆ ਉਹਨੂੰ। ਤੇ ਜਦੋਂ ਸ਼ਲੋਕ ਮਹਿਲਾ ਪਹਿਲਾ ਕਹਿੰਦੇ ਲਿਖਿਆ ਤੇ ਉਹਦੇ ਨਾਲ ਵੀ ਇੱਕ ਹੋਇਆ, ਉੱਥੇ ਇੱਕ ਕਿਉਂ ਨਹੀਂ ਕਹਿੰਦੇ? ਕਿਉਂਕਿ ਜਦੋਂ ਸ਼੍ਰੀ ਰਾਗ ਦੀ ਸ਼ੁਰੂਆਤ ਹੁੰਦੀ ਆ ਨਾ, ਗੁਰੂ ਜੀ ਨੇ ਨਾਲ ਇੱਕ ਹਦਾਇਤ ਦੇ ਦਿੱਤੀ ਵੀ ਪੁੱਤ ਇਹਨੂੰ ਇੱਕ ਨਹੀਂ ਪੜ੍ਹਨਾ, ਇਹਨੂੰ ਪਹਿਲਾ ਪੜ੍ਹਨਾ। ਇੱਕ ਲਿਖ ਕੇ ਨਾ ਨਾਲ ਲਿਖ ਦਿੱਤਾ, ਪੱਪਾ ਹਾਹੇ ਨੂੰ ਸਿਹਾਰੀ ਲੱਲੇ ਕੰਨਾ ਪਹਿਲਾ, ਇਹਨੂੰ ਪਹਿਲਾ ਹੀ ਪੜ੍ਹਨਾ ਹੈ। ਜਦੋਂ ਦੂਜਾ ਲਿਖਿਆ, ਦੋ ਪਾ ਕੇ ਨਾ ਨਾਲ ਲਿਖਿਆ ਦੱਦੇ ਦਲੈਂਕੜ ਜੱਜੇ ਕੰਨਾ, ਇਹਨੂੰ ਦੂਜਾ ਪੜ੍ਹਨਾ ਹੈ। ਜਦੋਂ ਤੀਜਾ ਲਿਖਿਆ ਉਦੋਂ ਵੀ ਦੱਸਿਆ, ਜਦੋਂ ਚੌਥਾ ਲਿਖਿਆ ਉਦੋਂ ਵੀ ਦੱਸਿਆ ਵੀ ਇਹਨੂੰ ਚਾਰ ਨਹੀਂ ਪੜ੍ਹਨਾ, ਚੌਥਾ ਪੜ੍ਹਨਾ ਹੈ। ਇਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਦੇਣ ਹੈ। ਜਦੋਂ ਸੰਪੂਰਨ ਬਾਣੀ ਲਿਖੀ ਗਈ, ਸੰਪਾਦਨ ਤਾਂ ਹੋ ਗਈ ਪੰਦਰਾਂ ਅਗਸਤ ਨੂੰ, ਫਿਰ ਪੰਦਰਾਂ ਦਿਨ ਲੱਗੇ ਤਤਕਰਾ ਲਿਖਣ ਦੇ ਲਈ। ਕਦੇ ਤਤਕਰੇ ਦੇ ਦਰਸ਼ਨ ਹੀ ਕਰ ਲਈਏ, ਰਾਗਾਂ ਕਾ ਤਤਕਰਾ, ਸ਼ਬਦਾਂ ਕਾ ਤਤਕਰਾ, ਬੜਾ ਸੌਖਾ ਕਰਕੇ ਦਿੱਤਾ। ਇੱਕ ਇੱਕ ਪੰਕਤੀ ਲਿਖ ਕੇ ਨਾ ਨਾਲ ਅੰਗ ਲਿਖਿਆ ਹੋਇਆ ਹੈ ਵੀ ਇੰਨੇ ਅੰਗ ਤੇ ਆਹ ਸ਼ਬਦ ਹੈ।
ਜਦੋਂ ਇੱਕ ਸਤੰਬਰ ਆਉਂਦਾ, ਪੰਦਰਾਂ ਦਿਨ ਤਤਕਰਾ ਲਿਖਣ ਵਾਸਤੇ ਲੱਗਦੇ ਨੇ, ਜਦੋਂ ਪੂਰੀ ਤਿਆਰੀ ਹੋ ਗਈ, ਇੱਕ ਸਤੰਬਰ ਦਾ ਦਿਨ ਚੁਣਿਆ ਗਿਆ ਪ੍ਰਕਾਸ਼ ਕਰਨ ਦੇ ਲਈ। ਇੱਕ ਸਤੰਬਰ ਹੀ ਕਿਉਂ ਚੁਣਿਆ ਸੀ? ਕਿਉਂਕਿ ਇਸ ਦਿਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜੋਤੀ ਜੋਤ ਸਮਾਏ ਸਨ। ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਦੇ ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ ਤੇ ਸੰਗਤਾਂ ਨੂੰ ਰਾਮਸਰ ਸਰੋਵਰ ਦੇ ਕੰਢੇ ਤੇ ਬੁਲਾਇਆ ਗਿਆ। ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ ਪਾਵਨ ਬਾਣੀ ਦਾ ਸਰੂਪ ਸੀਸ ਉੱਤੇ ਲੈ ਕੇ ਖੜੇ ਨੇ। ਉਸ ਸਮੇਂ ਬਾਬਾ ਬੁੱਢਾ ਜੀ ਦੀ ਉਮਰ ਕਿੰਨੀ ਹੈ ਜੀ? ਪੰਦਰਾਂ ਸੌ ਛੇ ਦੇ ਵਿੱਚ ਬਾਬਾ ਬੁੱਢਾ ਜੀ ਦਾ ਜਨਮ ਹੋਇਆ ਹੈ। ਹੁਣ ਸਮਾਂ ਹੈ ਸੋਲਾਂ ਸੌ ਚਾਰ ਦਾ, ਤੇ ਕਿੰਨੀ ਉਮਰ ਹੋ ਗਈ ਜੀ? ਅਠਾਨਵੇਂ ਸਾਲ। ਪੰਦਰਾਂ ਸੌ ਛੇ ਤੋਂ ਸੋਲਾਂ ਸੌ ਚਾਰ ਤੱਕ ਅਠਾਨਵੇਂ ਸਾਲ ਦੇ ਬਾਬਾ ਬੁੱਢਾ ਜੀ ਪਾਵਨ ਬਾਣੀ ਦਾ ਸਰੂਪ ਸੀਸ ਉੱਤੇ ਲੈ ਕੇ ਖੜੇ ਨੇ। ਤੇ ਅਸੀਂ ਵੇਖੀਏ ਜੀ ਅਸੀਂ ਕਿੱਥੇ ਖੜੇ ਆ। ਜਿਹੜੇ ਤੇ ਗੁਰੂ ਦੇ ਕੋਲ ਖੜੇ ਨੇ ਮੁਬਾਰਕ ਹੈ, ਨਹੀਂ ਤੇ ਕਈ ਪਿੰਡਾਂ ਦਾ ਹਾਲ ਹੈ ਅੰਮ੍ਰਿਤ ਵੇਲੇ ਗ੍ਰੰਥੀ ਵੀਰ ਇਕੱਲਾ ਹੀ ਪ੍ਰਕਾਸ਼ ਕਰ ਰਿਹਾ ਹੁੰਦਾ, ਆਪ ਹੀ ਚੌਰ ਸਾਹਿਬ ਕਰ ਰਿਹਾ ਹੁੰਦਾ। ਅਸੀਂ ਆਉਂਦੇ ਹੀ ਨਹੀਂ ਗੁਰੂ ਦੇ ਕੋਲ। ਆਈਏ ਗੁਰੂ ਜੀ ਦੇ ਕੋਲ। ਤੁਸੀਂ ਤੇ ਵੱਡੇ ਭਾਗਾਂ ਵਾਲੇ ਹੋ ਜਿੱਥੇ ਮਾਤਾਵਾਂ ਭੈਣਾਂ ਵੀ ਉਤਸ਼ਾਹ ਦਿਖਾਉਂਦੀਆਂ ਨੇ। ਸਤਿਗੁਰੂ ਜੀ ਇਸੇ ਤਰ੍ਹਾਂ ਰਹਿਮਤ ਰੱਖਣ ਤੇ ਆਪਾਂ ਹਰ ਇੱਕ ਸਿੱਖ ਪ੍ਰਚਾਰਕ ਬਣੀਏ। ਸਿੱਖ ਭੈਣਾਂ ਵੀ ਨੇ ਤੇ ਵੀਰ ਵੀ ਨੇ, ਤੇ ਪ੍ਰਚਾਰ ਕਰੀਏ ਅੱਗੇ ਦੀ ਅੱਗੇ। ਪੇਕਿਆਂ ਦੇ ਪਰਿਵਾਰ ਵਿੱਚ ਕਰੀਏ ਪ੍ਰਚਾਰ, ਨਣਦ ਦੇ ਪਰਿਵਾਰ ਵਿੱਚ ਕਰੀਏ ਪ੍ਰਚਾਰ। ਅੱਗੇ ਦੀ ਅੱਗੇ ਰਿਸ਼ਤੇਦਾਰੀਆਂ ਨੇ ਨਾ ਸਾਡੀਆਂ ਜੁੜੀਆਂ ਹੋਈਆਂ, ਆਪੋ ਆਪਣੇ ਨਾਨਕੇ ਪਰਿਵਾਰਾਂ ਵਿੱਚ ਪ੍ਰਚਾਰ ਕਰੀਏ। ਸ਼ੁਰੂ ਕਰ ਦਈਏ ਇੱਕ ਲਹਿਰ। ਸਤਿਗੁਰੂ ਜੀ ਰਹਿਮਤ ਕਰਨ। ਧੰਨ ਬਾਬਾ ਬੁੱਢਾ ਜੀ, ਅਠਾਨਵੇਂ ਸਾਲ ਦੀ ਉਮਰ ਹੈ। ਅਸੀਂ ਜਵਾਨੀ ਪਹਿਰੇ ਵਿੱਚ ਹੀ ਹਿੰਮਤਾਂ ਹਾਰ ਜਾਂਦੇ ਹਾਂ ਵੀ ਅਸੀਂ ਤਾਂ ਜੀ ਕੁਝ ਕਰ ਹੀ ਨਹੀਂ ਸਕਦੇ। ਬਚਪਨ ਵਿੱਚ ਆਏ ਗੁਰੂ ਨਾਨਕ ਸਾਹਿਬ ਜੀ ਦੀ ਗੋਦ ਵਿੱਚ, ਬਾਰਾਂ ਸਾਲ ਦੀ ਉਮਰ ਸੀ ਜਦੋਂ ਆਏ ਸੀ। ਬਚਪਨ ਵੀ ਲੇਖੇ ਲਾਤਾ, ਜਵਾਨੀ ਵੀ ਲੇਖੇ ਲਾ ਦਿੱਤੀ, ਹੁਣ ਬੁਢੇਪਾ ਕਿਵੇਂ ਲੇਖੇ ਲਾਉਣਾ ਸਾਨੂੰ ਦੱਸ ਰਹੇ ਨੇ। ਕਈ ਵਾਰ ਜਦੋਂ ਚਿੱਟੇ ਕੇਸ ਹੋ ਜਾਂਦੇ ਨਾ, ਆਪਾਂ ਕਹਿੰਦੇ ਹੁਣ ਤੇ ਬਜ਼ੁਰਗ ਹੋ ਗਏ ਜੀ, ਹੁਣ ਨਹੀਂ ਕੁਝ ਕਰ ਸਕਦੇ। ਬੁਢੇਪਾ ਵੀ ਲੇਖੇ ਲਾਇਆ ਜਾ ਸਕਦਾ ਹੈ। ਅੱਜ ਅਸੀਂ ਲੇਖੇ ਲਾ ਰਹੇ ਹਾਂ ਜੀ, ਜਵਾਨੀ ਤੇ ਲਾਉਣੀ ਹੀ ਲਾਉਣੀ ਆ, ਬੁਢੇਪਾ ਵੀ ਲੇਖੇ ਲੱਗਣਾ ਚਾਹੀਦਾ ਹੈ। ਬਿਰਲੇ ਨੇ ਜਿਹੜੇ ਬੁਢੇਪਾ ਗੁਰੂ ਲੇਖੇ ਲਾਉਂਦੇ ਨੇ, ਨਹੀਂ ਤੇ ਸਾਡਾ ਜਿਹੜਾ ਬੁਢੇਪਾ ਹੈ ਨਾ, ਬਿਰਲਿਆਂ ਨੂੰ ਛੱਡ ਕੇ ਕਿਹਦੇ ਲੇਖੇ ਲੱਗ ਰਿਹਾ ਹੈ ਜੀ? ਜ਼ਿਆਦਾਤਰ ਤਾਸ਼ ਦੇ।
ਖੈਰ ਹੁਣ ਤੇ ਰੁਝਾਨ ਘਟੇ ਨਹੀਂ, ਤੇ ਕਈ ਨਾ ਜਦੋਂ ਬੇਲ ਦਾ ਸਮਾਂ ਮਿਲਦਾ ਸ਼ੁਕਰ ਕਰਿਆ ਕਰੀਏ ਮਾਲਕ ਜੀ ਨੇ ਸਮਾਂ ਦਿੱਤਾ, ਸੋਦਰ ਦਾ ਪਾਠ ਸੁਣ ਲਈਏ, ਨਿਤਨੇਮ ਸੁਣ ਲਈਏ, ਅੰਮ੍ਰਿਤ ਵੇਲੇ ਆ ਕੇ ਸੋਹਿਲਾ ਸਾਹਿਬ ਦਾ ਪਾਠ ਸੁਣੀਏ ਗੁਰੂ ਦੀ ਗੋਦ ਵਿੱਚ ਬੈਠ ਕੇ, ਜੇ ਸਮਾਂ ਮਿਲੇ। ਕਈ ਸਮਾਂ ਮੰਗ ਰਹੇ ਨੇ, ਕਈ ਕੰਮਕਾਰ ਕਰਦੇ ਸੁਰਤ ਜੋੜ ਲੈਂਦੇ ਨੇ, ਅਸੀਂ ਵਿਹਲੇ ਬੈਠ ਕੇ ਵੀ ਨਹੀਂ ਜੋੜ ਰਹੇ। ਤੇ ਸੁਰਤ ਜੁੜੀ ਹੁੰਦੀ ਹੈ ਤਾਸ਼ ਦੇ ਨਾਲ। ਤਾਸ਼ ਤਾਂ ਇੱਕ ਰਾਜਨੀਤਿਕ ਖੇਡ ਹੈ। ਮੈਂ ਅਕਸਰ ਬੇਨਤੀ ਕਰਦੀ ਹੁੰਨੀ ਆ, ਤਾਸ਼ ਇੱਕ ਰਾਜਨੀਤਿਕ ਖੇਡ ਹੈ ਤੇ ਰਾਜੇ ਖਿਡਾਉਂਦੇ ਹੁੰਦੇ ਸੀ ਆਪਣੇ ਬੱਚਿਆਂ ਨੂੰ। ਖੈਰ ਉਹ ਚੀਜ਼ਾਂ ਅੱਜ ਵੀ ਨੇ ਸਾਡੇ ਸਮਾਜ ਦੇ ਵਿੱਚ ਜੋ ਤਾਸ਼ ਦੇ ਵਿੱਚ ਰਾਜੇ ਆਪਣੇ ਬੱਚਿਆਂ ਨੂੰ ਦੱਸਦੇ ਹੁੰਦੇ ਸੀ, ਅੱਜ ਵੀ ਰਾਜਨੀਤਿਕ ਲੋਕ ਉਹ ਵਰਤਦੇ ਨੇ, ਉਹ ਚਾਲ ਚੱਲਦੇ ਨੇ। ਕੀ ਹੁੰਦਾ ਸੀ ਤਾਸ਼ ਦੇ ਵਿੱਚ? ਬਾਦਸ਼ਾਹ, ਬਾਦਸ਼ਾਹ ਦੇ ਹੇਠਾਂ ਸਾਰੇ ਹੁੰਦੇ ਸੀ, ਬੇਗਮ, ਗੋਲਾ। ਉਹ ਦੱਸਦੇ ਸੀ ਵੀ ਜਿੱਥੇ ਬਾਦਸ਼ਾਹ ਹੈ, ਬਾਦਸ਼ਾਹ ਦੇ ਹੇਠਾਂ ਸਾਰੇ ਨੇ, ਬੇਗਮ ਹੋ ਗਈ, ਗੋਲਾ ਹੋ ਗਿਆ, ਨੌਕਰ ਹੋ ਗਏ, ਤੇ ਇੱਕ ਦੋ ਤਿੰਨ ਜਿੰਨੀ ਵੀ ਗਿਣਤੀ ਉਹ ਪਰਜਾ, ਵੀ ਬਾਦਸ਼ਾਹ ਤੋਂ ਸਾਰੇ ਹੇਠਾਂ ਨੇ। ਤੇ ਜਦੋਂ ਬਾਦਸ਼ਾਹ ਆ ਗਿਆ, ਬੇਗਮ ਖਤਮ, ਗੋਲਾ ਖਤਮ। ਤੇ ਜਿੱਥੇ ਬੇਗਮ ਆ ਗਈ ਗੋਲਾ ਖਤਮ ਹੋ ਜਾਂਦਾ, ਗੋਲਾ ਆ ਗਿਆ ਪਰਜਾ, ਪਰਜਾ ਤੇ ਪ੍ਰਭਾਵ ਪਾਉਂਦਾ। ਪਰ ਜਿੱਥੇ ਪਰਜਾ ਦਾ ਏਕਾ ਆ ਗਿਆ, ਜੱਕੇ ਨੂੰ ਨਾ ਉਦੋਂ ਏਕਾ ਕਹਿੰਦੇ ਹੁੰਦੇ ਸੀ, ਹੁਣ ਜੱਕਾ ਕਹਿੰਦੇ ਨੇ। ਜਿੱਥੇ ਪਰਜਾ ਦਾ ਏਕਾ ਆ ਗਿਆ ਉੱਥੇ ਬਾਦਸ਼ਾਹ ਵੀ ਖਤਮ ਹੋ ਜਾਂਦਾ ਹੈ। ਉਹ ਦੱਸਦੇ ਸੀ ਆਪਣੇ ਬੱਚਿਆਂ ਨੂੰ ਵੀ ਏਕਾ ਨਹੀਂ ਹੋਣ ਦੇਣਾ ਪਰਜਾ ਵਿੱਚ। ਜੇ ਪਰਜਾ ਵਿੱਚ ਏਕਾ ਹੋ ਗਿਆ ਤਾਂ ਬਾਦਸ਼ਾਹ ਦੀ ਕੀ ਔਕਾਤ ਰਹਿ ਜਾਣੀ ਆ? ਤਖਤ ਪਲਟ ਜਾਂਦੇ ਆ ਨਾ। ਜੇ ਲੋਕ ਆਪਣੀ ਆਈ ਤੇ ਆ ਜਾਣ ਤਖਤ ਪਲਟਾ ਦਿੰਦੇ ਨੇ ਜੇ ਏਕਾ ਹੋ ਜੇ ਲੋਕਾਂ ਵਿੱਚ। ਖੈਰ ਅੱਜ ਸਾਡੀ ਕੌਮ ਦੇ ਵਿੱਚ ਵੀ ਇਹੀ ਗੱਲ ਹੈ, ਆਪਾਂ ਆਪਣੇ ਵਿੱਚ ਕਿਤੇ ਏਕਾ ਨਾ ਆ ਜੇ ਆਪਾਂ ਨੂੰ ਵੀ ਪਾੜਿਆ ਜਾ ਰਿਹਾ ਹੈ। ਪਹਿਲਾਂ ਤੇ ਕੌਮ ਦੇ ਵਿੱਚ ਵੰਡੀਆਂ ਪਾਈਆਂ ਗਈਆਂ ਜਾਤਾਂ ਦੇ ਆਧਾਰ ਤੇ, ਜਦ ਕਿ ਸਿੱਖ ਦਾ ਤੇ ਜਾਤ ਨਾਲ ਕੋਈ ਸੰਬੰਧ ਹੀ ਨਹੀਂ ਹੈ। ਜਾਤ ਦੇ ਆਧਾਰ ਤੇ ਵੰਡਿਆ ਗਿਆ। ਕੋਈ ਵੀ ਫਾਰਮ ਭਰਨਾ ਪਹਿਲਾਂ ਜਾਤ ਪੁੱਛੀ ਜਾਂਦੀ ਆ। ਫਿਰ ਬਾਟੇ ਵੰਡ ਦਿੱਤੇ, ਬਾਟੇ ਵੀ ਨਹੀਂ ਛੱਡੇ ਕਿ ਪੁੱਛਦੇ ਨੇ ਤੁਸੀਂ ਕਿੰਨਾ ਦਾ ਅੰਮ੍ਰਿਤ ਛਕਿਆ ਹੈ। ਕਈਆਂ ਨੇ ਪੰਗਤਾਂ ਵੀ ਵੰਡ ਛੱਡੀਆਂ ਨੇ, ਕਈਆਂ ਨੇ ਭਾਂਡੇ ਵੰਡ ਦਿੱਤੇ। ਆ ਡੇਰਿਆਂ ਵਿੱਚ ਇਹੀ ਕੁਝ ਨਾ, ਜ਼ਿਮੀਂਦਾਰਾਂ ਦੇ ਭਾਂਡੇ ਨੇ ਜੀਆਂ ਨੀਵੀਆਂ ਜਾਤਾਂ ਵਾਲਿਆਂ ਦੇ ਭਾਂਡੇ ਨੇ। ਬਚੀਏ ਇਹਨਾਂ ਲੋਕਾਂ ਤੋਂ, ਏਕੇ 'ਚ ਰਹੀਏ। ਏਕਾ ਤਾਂ ਹੀ ਆਉਣਾ ਜੇ ਇੱਕ ਬਾਣੀ ਨਾਲ ਜੁੜ ਜਾਵਾਂਗੇ। ਜਦੋਂ ਕਹਿ ਦਾਂਗੇ ਵੀ ਅਸੀਂ ਨਹੀਂ ਕਿਸੇ ਦੀ ਸੁਣਨੀ, ਅਸੀਂ ਤਾਂ ਗੁਰੂ ਜੀ ਤੋਂ ਪੁੱਛਣਾ, ਤੇ ਜਿਹੜਾ ਗੁਰੂ ਦੀ ਗੱਲ ਸੁਣਾਏਗਾ ਉਹਦਾ ਸਤਿਕਾਰ ਹੈ, ਮੰਨਣੀ ਗੁਰੂ ਦੀ ਹੋਈ ਆ। ਏਕਾ ਰੱਖਣਾ, ਜਿੱਥੇ ਏਕਾ ਆ ਜੇ ਉੱਥੇ ਬਾਦਸ਼ਾਹ ਵੀ ਖਤਮ ਹੋ ਜਾਂਦਾ ਹੈ। ਕਿਸੇ ਦੀ ਪਾਇਆ ਨਹੀਂ, ਏਕੇ ਦੇ ਅੱਗੇ ਏਕਤਾ ਵਿੱਚ ਬਲ ਹੁੰਦਾ ਹੈ। ਇਹ ਰਾਜਨੀਤਿਕ ਲੋਕ ਸਿਖਾਉਂਦੇ ਹੁੰਦੇ ਸੀ ਆਪਣੇ ਬੱਚਿਆਂ ਨੂੰ, ਤੇ ਅਸੀਂ ਆਪਣੀ ਬਜ਼ੁਰਗੀ ਇਹਦੇ ਲੇਖੇ ਲਾਉਣ ਲੱਗ ਗਏ। ਤਾਸ਼ ਦੇ ਲੇਖੇ ਨਹੀਂ ਲਾਉਣੀ, ਗੁਰੂ ਜੀ ਦੇ ਲੇਖੇ ਲਾਉਣੀ ਆ।
ਧੰਨ ਬਾਬਾ ਬੁੱਢਾ ਜੀ। ਐਵੇਂ ਥੋੜਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੀ ਆ ਕੇ ਰਸਤੇ 'ਚ ਖੜ ਜਾਂਦੇ ਸੀ। ਕਮਾਈ ਹੈ ਬਾਬਾ ਬੁੱਢਾ ਜੀ ਦੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਬਾਬਾ ਬੁੱਢਾ ਜੀ ਨੂੰ ਬੁਲਾਉਂਦੇ ਨੇ। ਅੰਮ੍ਰਿਤ ਵੇਲੇ ਬਾਬਾ ਜੀ ਪਾਵਨ ਬਾਣੀ ਦਾ ਸਰੂਪ ਸੀਸ ਉੱਤੇ ਲੈ ਕੇ ਖੜੇ ਨੇ। ਆਓ ਆਪਾਂ ਵੀ ਸੁਰਤ ਕਰਕੇ ਰਾਮਸਰ ਸਰੋਵਰ ਦੇ ਕੰਢੇ ਤੇ ਚੱਲੀਏ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਚੌਰ ਸਾਹਿਬ ਕਰ ਰਹੇ ਨੇ, ਸੰਗਤਾਂ ਪਿੱਛੇ ਖੜੀਆਂ ਨੇ। ਗੁਰੂ ਜੀ ਬਾਬਾ ਬੁੱਢਾ ਜੀ ਨੂੰ ਕਹਿੰਦੇ ਨੇ, ਬਾਬਾ ਜੀ ਅੱਗੇ ਚੱਲੋ। ਬਾਬਾ ਬੁੱਢਾ ਜੀ ਕਹਿਣ ਲੱਗੇ, ਸਤਿਗੁਰੂ ਜੀ ਮੈਂ ਅੱਗੇ ਕਿਵੇਂ ਤੁਰ ਸਕਦਾ? ਪਹਿਲਾਂ ਗੁਰੂ ਜੀ ਅੱਗੇ ਤੁਰਦੇ ਨੇ, ਸਿੱਖ ਤੇ ਪਿੱਛੇ ਤੁਰਦਾ ਏ ਨਾ। ਧੰਨ ਗੁਰੂ ਰਾਮਦਾਸ ਜੀ ਨੇ ਸਾਨੂੰ ਤੁਹਾਡਾ ਪੱਲਾ ਫੜਾਇਆ, ਤੁਹਾਡੇ ਲੜ ਲਾ ਕੇ ਗਏ ਨੇ ਸੋਢੀ ਸੁਲਤਾਨ ਪਾਤਸ਼ਾਹ ਜੀ, ਤੇ ਮੈਂ ਤੁਹਾਡੇ ਤੋਂ ਅੱਗੇ ਕਿਵੇਂ ਤੁਰ ਸਕਦਾ? ਪਹਿਲਾਂ ਗੁਰੂ ਜੀ ਅੱਗੇ ਤੁਰਦੇ ਨੇ, ਸਿੱਖ ਦਾ ਤੇ ਕਰਮ ਹੈ ਪਿੱਛੇ ਤੁਰਨਾ। ਜੇ ਤੁਸੀਂ ਅੱਗੇ ਤੁਰੋਗੇ ਗੁਰੂ ਜੀ, ਮੈਂ ਤਾਂ ਹੀ ਪਿੱਛੇ ਤੁਰਾਂਗਾ ਨਾ ਤੁਹਾਡੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਬਾਬਾ ਜੀ ਜੇ ਇਹ ਗੱਲ ਹੈ ਨਾ ਵੀ ਪਹਿਲਾਂ ਗੁਰੂ ਜੀ ਤੁਰਦੇ ਨੇ ਫਿਰ ਪਿੱਛੇ ਸਿੱਖ ਤੁਰਦੇ ਨੇ, ਸੱਚ ਕਰਕੇ ਜਾਣਿਓ ਜਿਹੜਾ ਅੱਜ ਤੁਹਾਡੇ ਸੀਸ ਉੱਤੇ ਹੈ ਨਾ, ਇਹ ਤੇ ਮੇਰਾ ਵੀ ਗੁਰੂ ਹੈ। ਮੈਂ ਕਿਵੇਂ ਅੱਗੇ ਤੁਰ ਸਕਦਾ? ਤੁਸੀਂ ਅੱਗੇ ਚੱਲੋ। ਜਦੋਂ ਇੰਨਾ ਕਿਹਾ, ਸੱਤ ਵਚਨ ਕਹਿ ਕੇ ਬਾਬਾ ਬੁੱਢਾ ਜੀ ਅੱਗੇ ਤੁਰ ਪਏ। ਪਹਿਲੇ ਜਾਮੇ 'ਚ ਹੀ ਹੁਕਮ ਕਰਤਾ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਸੁਣ ਕੇ ਤਾਂ ਸਿੱਧਾਂ ਦੇ ਚੌਂਕੜੇ ਖੁੱਲ ਗਏ ਸੀ। ਗੁਰੂ ਸ਼ਬਦ ਸ਼ਬਦ ਦੇ ਨਾਲ, ਸ਼ਬਦ ਪਹਿਲਾਂ ਵੀ ਸੀ ਪਰ ਕਿਸੇ ਨੇ ਵੀ ਸ਼ਬਦ ਨਾਲ ਗੁਰੂ ਸ਼ਬਦ ਨਹੀਂ ਸੀ ਲਾਇਆ। ਇਹ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ। ਹੁਣ ਬਾਬਾ ਬੁੱਢਾ ਜੀ ਅੱਗੇ ਜਾ ਰਹੇ ਨੇ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਪਿੱਛੇ ਤੁਰ ਰਹੇ ਨੇ। ਸਿੱਖਿਆ ਲੈ ਲਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉਹ ਪਾਵਨ ਸਰੂਪ ਹੈ ਜਿਹਦੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵੀ ਨਹੀਂ ਤੁਰੇ, ਤੇ ਆਪਾਂ ਵੀ ਨਾ ਤੁਰਿਆ ਕਰੀਏ। ਗੁਰੂ ਤੋਂ ਅੱਗੇ ਨਹੀਂ ਤੁਰਨਾ। ਕਿਤੇ ਵੀ ਕੋਈ ਸਮਾਗਮ ਹੁੰਦਾ, ਰੁਕ ਜਾਇਆ ਕਰੀਏ, ਪਹਿਲਾਂ ਗੁਰੂ ਜੀ ਜਾਣਗੇ, ਆਪਾਂ ਬਾਅਦ ਵਿੱਚ ਜਾਵਾਂਗੇ। ਗੁਰੂ ਜੀ ਕਿਤੇ ਜਾ ਰਹੇ ਨੇ, ਕਿਸੇ ਦੇ ਘਰ ਜਾ ਰਹੇ ਨੇ, ਆਪਾਂ ਗੱਡੀ 'ਚ ਜਾ ਰਹੇ ਹਾਂ, ਰੋਕ ਲਿਆ ਕਰੀਏ ਗੱਡੀ, ਰੁਕ ਜਾਇਆ ਕਰੀਏ। ਸਤਿਕਾਰ ਦੇ ਵਿੱਚ ਭਾਵਨਾ ਰੱਖੀਏ ਤੇ ਗੁਰੂ ਜੀ ਤੋਂ ਅੱਗੇ ਨਹੀਂ ਤੁਰਨਾ। ਇਹਨੂੰ ਇਦਾਂ ਵੀ ਕਹਿ ਸਕਦੇ ਹਾਂ ਵੀ ਜੋ ਗੁਰੂ ਜੀ ਆਖਦੇ ਨੇ ਉਹਨੂੰ ਮੰਨ ਲਿਆ ਕਰੀਏ, ਵੀ ਸੱਚਾ ਸਤਿਕਾਰ ਹੈ ਨਾ। ਗੁਰੂ ਜੀ ਤੋਂ ਮੱਤ ਲੈ ਲਿਆ ਕਰੀਏ, ਗੁਰੂ ਜੀ ਨੂੰ ਮੱਤਾਂ ਦਿਆ ਨਾ ਕਰੀਏ। ਕਈ ਵਾਰ ਆਪਾਂ ਮੱਤਾਂ ਦੇਣ ਲੱਗ ਜਾਂਦੇ ਹਾਂ ਨਾ, ਕਈ ਵਾਰ ਗੁਰੂ ਜੀ ਨਾਲ ਮੱਥਾ ਲਾ ਵੀ ਲੈਂਦੇ ਹਾਂ ਆਪਾਂ ਤੇ ਮੱਥਾ ਟੇਕਣ ਜਿੱਥੇ ਵੀ ਗੁਰੂ ਜੀ ਮਿਲਦੇ ਨੇ ਬਸ ਪਿੱਛੇ ਤੁਰੀਏ, ਮੱਥਾ ਟੇਕੀਏ। ਕਈ ਮੈਂ ਇਦਾਂ ਦੇ ਦੇਖੇ ਨੇ ਜਿਹੜੇ ਮੱਥਾ ਲਾਉਣ ਹੀ ਲੱਗ ਜਾਂਦੇ ਨੇ। ਤੇ ਸੱਚ ਕਰਕੇ ਜਾਣਿਓ, ਜਿਹੜੇ ਮੱਥਾ ਲਾ ਲੈਂਦੇ ਆ ਨਾ, ਫਿਰ ਮੱਥਾ ਟੇਕਣ ਵਾਲੇ ਮੱਥਾ ਲਾਉਣ ਵਾਲਿਆਂ ਦਾ ਮੱਥਾ ਭੰਨ ਵੀ ਦਿੰਦੇ ਨੇ। ਮੱਥਾ ਟੇਕਣ ਵਾਲੇ ਮੱਥਾ ਲਾਉਣ ਵਾਲਿਆਂ ਦਾ ਮੱਥਾ ਭੰਨਣਾ ਜਾਣਦੇ ਨੇ, ਭੰਨਣ ਲੱਗਿਆਂ ਵੀ ਮਿੰਟ ਨਹੀਂ ਲਾਉਂਦੇ। ਇਤਿਹਾਸ ਭਰਿਆ ਪਿਆ ਐਸੇ ਇਤਿਹਾਸਕ ਸਾਖੀਆਂ ਦੇ ਨਾਲ। ਤਾਂ ਹੀ ਤੇ ਕਿਹਾ ਨਾ, ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ। ਸ਼ਰਨ ਪੈਣਾ ਚਾਹੀਦਾ, ਮੱਥਾ ਲਾਉਣਾ ਨਹੀਂ ਚਾਹੀਦਾ। ਮੱਥਾ ਲਾਉਂਦੇ ਕਿਵੇਂ ਨੇ, ਗੱਲ ਕਹੀ ਜਾਵਾਂ ਕਿਉਂਕਿ ਗੱਲ ਆ ਗਈ ਵਿੱਚੋਂ। ਜਿਉਂ ਬੁਲਾਵੈ ਤਿਉ ਬੋਲੇ ਸੁਆਮੀ ਕੁਦਰਤ ਕਵਣ ਹਮਾਰੀ। ਹੁਣ ਜਦੋਂ ਆਪਾਂ gurbani ਪੜ੍ਹਦੇ ਹਾਂ ਨਾ, ਗੁਰੂ ਜੀ ਆਖਦੇ ਨੇ ਮਟੀਆਂ ਕਬਰਾਂ ਦੀ ਪੂਜਾ ਨਹੀਂ ਕਰਨੀ, ਦੇਹਾਂ ਦੀ ਪੂਜਾ ਨਹੀਂ ਕਰਨੀ। ਗੁਰੂ ਜੀ ਤਾਂ ਸਾਨੂੰ ਜਾਣੋਂ ਰੋਕਦੇ ਆ ਨਾ ਵੀ ਜਾਣਾ ਨਹੀਂ ਡੇਰਿਆਂ ਦੇ ਵਿੱਚ, ਮਟੀਆਂ ਕਬਰਾਂ ਤੇ ਨਹੀਂ ਜਾਣਾ। ਕਈ ਇਦਾਂ ਦੇ ਨੇ ਜਿਹੜੇ ਗੁਰੂ ਜੀ ਦਾ ਸਰੂਪ ਡੇਰਿਆਂ 'ਚ ਲੈ ਜਾਂਦੇ ਨੇ। ਕਈ ਇਦਾਂ ਦੇ ਨੇ ਜਿਹੜੇ ਸਰੂਪ ਗੁਰੂ ਪਿਤਾ ਜੀ ਦਾ ਮਟੀਆਂ ਕਬਰਾਂ ਤੇ ਲੈ ਕੇ ਤੁਰ ਜਾਂਦੇ ਨੇ। ਕਿੱਥੋਂ ਉਹ ਆਪਣੇ ਜੋ ਭੁੱਲਾਂ ਕਰ ਰਹੇ ਨੇ, ਪਾਪ ਕਰ ਰਹੇ ਨੇ, ਗੁਰੂ ਨਾਲ ਮੱਥਾ ਲਾ ਰਹੇ ਨੇ, ਕਿੱਥੋਂ ਬਖਸ਼ੇ ਜਾਣਗੇ? ਸੋ ਮੱਥਾ ਲਾਈਏ ਨਾ, ਮੱਥਾ ਭੰਨਿਆ ਜਾਏਗਾ, ਮੱਥਾ ਟੇਕ ਦਿਆ ਕਰੀਏ। ਇਹ ਉਹ ਸਰੂਪ ਹੈ ਜਿਹਦੇ ਅੱਗੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵੀ ਨਹੀਂ ਤੁਰੇ। ਹੁਣ ਸਤਿਗੁਰੂ ਜੀ ਰਾਮਸਰ ਸਰੋਵਰ ਦੇ ਕੰਢੇ ਤੋਂ ਚੱਲੇ ਨੇ, ਸੰਗਤਾਂ ਪਿੱਛੇ ਆ ਰਹੀਆਂ ਨੇ, ਪਾਵਨ ਬਾਣੀ ਦਾ ਸ਼ਬਦ ਪੜ੍ਹਿਆ ਜਾ ਰਿਹਾ ਹੈ। ਆਓ ਆਪਾਂ ਵੀ ਪੜ੍ਹ ਲਈਏ, ਹਾਜ਼ਰੀ ਲਵਾ ਲਈਏ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਰਾਮਸਰ ਸਰੋਵਰ ਦੇ ਕੰਢੇ ਤੋਂ ਪਾਵਨ ਬਾਣੀ ਦਾ ਸਰੂਪ ਦਰਬਾਰ ਸਾਹਿਬ ਵਿੱਚ ਲਿਜਾਇਆ ਗਿਆ। ਓਮ ਸੈਨ ਸਭ ਤਾਹਾਂ ਬਿਰਾਜੇ, ਗੁਰੂ ਗ੍ਰੰਥ ਮੰਜੀ ਪਰ ਸਾਜੇ। ਸਤਿਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਹੁਕਮ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹ ਆਵਾਜ਼ ਸੁਨੈ ਸਭ ਪੰਥ। ਵੇਖੋ ਪੰਥ ਸ਼ਬਦ ਵਰਤਿਆ।
ਲੇਹ ਆਵਾਜ਼ ਸੁਨੈ ਸਭ ਪੰਥ, ਅਦਬ ਸਾਹਿਤ ਗ੍ਰੰਥ ਤਬ ਖੋਲਾ, ਲੇਹ ਆਵਾਜ਼ ਬੁੱਢਾ ਮੁਖ ਬੋਲਾ, ਸੂਹੀ ਮਹਿਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੂਹੀ ਰਾਗ ਮਿਲਾਪ ਦਾ ਰਾਗ ਹੈ। ਗੁਰੂ ਜੀ ਨੇ ਦੱਸ ਦਿੱਤਾ, ਆਪਣੇ ਪਿਆਰਿਆਂ ਦੇ ਕਾਰਜ ਮਾਲਕ ਆਪ ਹੀ ਸਵਾਰਦਾ ਹੈ। ਹੁਣ ਇੱਥੇ ਕਈ ਵਾਰ ਮਨ ਵਿੱਚ ਸਵਾਲ ਆ ਸਕਦਾ ਹੈ, ਕੀ ਮੁੱਖ ਵਾਕ ਭਾਈ ਗੁਰਦਾਸ ਜੀ ਨਹੀਂ ਸੀ ਲੈ ਸਕਦੇ? ਇੱਕ ਇੱਕ ਸ਼ਬਦ ਲਿਖਿਆ ਭਾਈ ਗੁਰਦਾਸ ਜੀ ਨੇ। ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਉਂ ਨਹੀਂ ਕਿਹਾ? ਕੀ ਮੁੱਖ ਵਾਕ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨਹੀਂ ਸੀ ਲੈ ਸਕਦੇ? ਬਾਬਾ ਬੁੱਢਾ ਜੀ ਨੂੰ ਕਿਉਂ ਇਹ ਸੇਵਾ ਦਿੱਤੀ? ਇੱਕ ਸਿੱਖਿਆ ਸੀ ਇਹਦੇ ਵਿੱਚ ਵੀ। ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ ਵੀ ਜਦੋਂ gurbani ਨੂੰ ਲਿਖਣਾ ਹੈ, ਵਿਚਾਰਨਾ ਹੈ, ਪੜ੍ਹਨਾ ਹੈ, ਸਮਝਣਾ ਹੈ, ਉਦੋਂ ਅੱਖ ਭਾਈ ਗੁਰਦਾਸ ਜੀ ਵਰਗੀ ਰੱਖਣੀ ਆ, ਤੇ ਜਦੋਂ ਸੰਗਤ ਵਿੱਚ ਵਰਤਾਉਣਾ ਹੈ ਉਦੋਂ ਭਾਵਨਾ ਬਾਬਾ ਬੁੱਢਾ ਜੀ ਵਰਗੀ ਰੱਖਣੀ ਆ। ਜਦੋਂ ਬਾਣੀ ਨੂੰ ਵਰਤਾਇਆ ਗਿਆ ਨਾ ਸੰਗਤ ਦੇ ਵਿੱਚ, ਉਦੋਂ ਬਾਬਾ ਬੁੱਢਾ ਜੀ ਨੂੰ ਸੇਵਾ ਦਿੱਤੀ ਗਈ। ਪਹਿਲੇ ਗ੍ਰੰਥੀ ਸਿੱਖ ਬਣਦੇ ਨੇ ਬਾਬਾ ਬੁੱਢਾ ਜੀ। ਸ਼ਾਮ ਨੂੰ ਸੁੱਖ ਆਸਣ ਕੀਤਾ ਗਿਆ ਕੋਠਾ ਸਾਹਿਬ ਦੇ ਅੰਦਰ, ਤੇ ਜੋ ਪਹਿਲੀ ਵਾਰ ਸਰੂਪ ਤਿਆਰ ਹੋਇਆ ਸੀ ਉਹਦੇ ਨੌ ਸੌ ਪਝੱਤਰ ਅੰਗ ਸਨ। ਭਾਈ ਕਾਹਨ ਸਿੰਘ ਨਾਭਾ ਜੀ ਹੁਣਾਂ ਨੇ ਜ਼ਿਕਰ ਕੀਤਾ। ਉਦੋਂ ਦੋਨਾਂ ਪਾਸਿਆਂ ਨੂੰ ਨਾ ਇੱਕ ਹੀ ਗਿਣਿਆ ਜਾਂਦਾ ਹੁੰਦਾ ਸੀ। ਅੱਜ ਤੇ ਆਪਾਂ ਵੇਖਦੇ ਹਾਂ ਦੋਨਾਂ ਪਾਸਿਆਂ ਤੇ ਅੰਕ ਲਿਖਿਆ ਹੁੰਦਾ ਹੈ। ਉਦੋਂ ਦੋਨਾਂ ਪਾਸਿਆਂ ਨੂੰ ਇੱਕ ਮੰਨਿਆ ਜਾਂਦਾ ਸੀ। ਜੇ ਡਬਲ ਕਰਾਂਗੇ ਉੱਨੀ ਸੌ ਪੰਜਾਹ ਬਣਦੇ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਿਗਨੇਚਰ ਵੀ ਕੀਤੇ ਹੋਏ ਨੇ, ਸਾਈਨ ਦਸਤਖਤ ਵੀ ਕੀਤੇ ਹੋਏ ਨੇ, ਦੱਸਦੇ ਨੇ ਵਿਦਵਾਨ ਸੱਜਣ। ਸੋ ਜਦੋਂ ਅਠਾਰਾਂ ਸੌ ਸੱਠ ਤੋਂ ਬਾਅਦ ਵਿਲੀਅਮ ਕੈਰੀ ਨੇ ਲਾਇਆ ਸੀ ਕਲਕੱਤੇ ਦੇ ਵਿੱਚ ਕਾਰਖਾਨਾ, ਪ੍ਰੈਸ ਲਾਈ ਸੀ ਨਾ, ਪਹਿਲੀ ਵਾਰ ਬਾਈਬਲ ਛਪੀ ਸੀ ਉੱਥੇ Punjabi ਦੇ ਵਿੱਚ। ਫਿਰ ਲਾਹੌਰ ਦੇ ਵਿੱਚ ਹਰਸੁਖ ਨਾਂ ਦੇ ਲਾਲੇ ਨੇ ਪ੍ਰੈਸ ਲਾਈ ਸੀ। ਇਹਨੇ ਸਿੱਖਾਂ ਨੂੰ ਬੇਨਤੀ ਕੀਤੀ ਸੀ ਮੈਨੂੰ ਸੇਵਾ ਦਾ ਮੌਕਾ ਦਿਓ। ਫਿਰ ਪਹਿਲੀ ਵਾਰ ਸਰੂਪ ਜਿਹੜਾ ਪ੍ਰੈਸ ਦੇ ਰਾਹੀਂ ਬਣ ਕੇ ਤਿਆਰ ਹੋਇਆ ਉਹਦੇ ਚੌਦਾਂ ਸੌ ਤੀਹ ਅੰਗ ਬਣੇ। ਪਹਿਲਾਂ ਹੱਥ ਲਿਖਤ ਸਰੂਪ ਹੁੰਦੇ ਸੀ ਤੇ ਲਿਖਾਈ ਦਾ ਫਰਕ ਪੈਂਦਾ ਸੀ ਤੇ ਅੰਗਾਂ ਦੀ ਗਿਣਤੀ ਦਾ ਵੀ ਫਰਕ ਪੈ ਜਾਂਦਾ ਸੀ। ਤੇ ਮੈਂ ਨਾਲੇ ਵੀ ਬੇਨਤੀ ਕਰਾਂ, ਕਿਤੇ ਵੀ ਆਪਾਂ ਨੂੰ ਕੋਈ ਪੁਰਾਤਨ ਸਰੂਪ ਮਿਲਦਾ, ਪੁਰਾਤਨ ਪੋਥੀ ਮਿਲਦੀ ਹੈ, ਜ਼ਰੂਰ ਸੰਭਾਲ ਲਿਆ ਕਰੀਏ। ਬਹੁਤ ਲੋੜ ਹੈ ਸੰਭਾਲਣ ਦੀ, ਨਹੀਂ ਤੇ ਆਪਾਂ ਵੇਖ ਰਹੇ ਹਾਂ ਕਾਰ ਸੇਵਾ ਦੇ ਨਾਂ ਉੱਤੇ ਮਾਰ ਸੇਵਾ ਹੋ ਰਹੀ ਆ। ਜੋ ਪ੍ਰੈਸ ਦੇ ਰਾਹੀਂ ਸਰੂਪ ਤਿਆਰ ਹੋ ਰਹੇ, ਆਪਾਂ ਵੇਖ ਰਹੇ ਹਾਂ ਕਿੰਨੇ ਗੁਟਕਾ ਸਾਹਿਬ ਨੇ ਜਿਨ੍ਹਾਂ ਵਿੱਚ ਕੱਚੀ ਬਾਣੀ ਪਾਈ ਜਾ ਰਹੀ ਆ।
ਕਿਤੇ ਜੀ ਕਰਦੇ ਡੰਡੀਆਂ ਚੁੱਕ ਦਿੰਦੇ ਨੇ, ਕਿਤੇ ਜੀ ਕਰਦੇ ਲਾ ਦਿੰਦੇ ਨੇ, ਆਪਣੇ ਕੋਲੋਂ ਕੱਚੀ ਬਾਣੀ ਵਿੱਚ ਰਲਾ ਰਹੇ ਨੇ। ਸੁਖਮਨੀ ਸਾਹਿਬ ਜਦੋਂ ਪੜ੍ਹਨ ਬੈਠਦੇ ਆ, ਸੁਖਮਨੀ ਸਾਹਿਬ ਦੇ ਕਿੰਨੇ ਗੁਟਕਾ ਸਾਹਿਬ ਇਦਾਂ ਦੇ ਆ ਗਏ ਜਿੱਥੇ ਮਨ ਮਰਜ਼ੀ ਦੇ ਨਾਲ ਪੰਕਤੀਆਂ ਲਿਖੀਆਂ ਹੋਈਆਂ ਨੇ। ਤੇ ਜੇ ਕੱਲ੍ਹ ਨੂੰ ਲੋੜ ਪਵੇ ਆਪਾਂ ਕਾਹਦੇ ਨਾਲ ਮਿਲਾ ਕੇ ਵੇਖਾਂਗੇ ਜੀ? ਜਿੱਥੇ ਵੀ ਕੋਈ ਪ੍ਰਾਤਨ ਪੋਥੀ ਮਿਲਦੀ ਆ, ਪ੍ਰਾਤਨ ਗੁਟਕਾ ਸਾਹਿਬ ਮਿਲਦਾ, ਪ੍ਰਾਤਨ ਬਾਣੀ ਦਾ ਸਰੂਪ ਮਿਲਦਾ, ਜ਼ਰੂਰ ਉਹਨੂੰ ਸੰਭਾਲਿਆ ਜਾਵੇ, ਬੜੀ ਲੋੜ ਹੈ ਸਾਂਭਣ ਦੀ। ਸੋ ਜਦੋਂ ਪ੍ਰੈਸ ਰਾਹੀਂ ਪਹਿਲੀ ਵਾਰ ਸਰੂਪ ਬਣ ਕੇ ਤਿਆਰ ਹੋਇਆ, ਉਸ ਤੋਂ ਬਾਅਦ ਚੌਦਾਂ ਸੌ ਤੀਹ ਅੰਗਾਂ ਵਾਲਾ ਸਰੂਪ ਹੀ ਪ੍ਰਚਲਿਤ ਹੈ ਪਿੰਡਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਨਮਸਕਾਰਾਂ ਕਰਦੇ ਹਾਂ। ਸੋ ਯਤਨ ਕਰੀਏ ਜੀ, ਜਿਸ ਗੁਰੂ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਚੌਦਾਂ ਸੌ ਤੀਹ ਅੰਗਾਂ ਨੂੰ ਇੱਕ ਵਾਰੀ ਪੜ੍ਹ ਕੇ ਵੀ ਵੇਖ ਲਈਏ। ਗੁਰੂ ਜੀ ਉਪਦੇਸ਼ ਕੀ ਕਰ ਰਹੇ ਨੇ? ਅੱਖਾਂ ਤੇ ਇੱਕ ਦਿਨ ਬੰਦ ਹੋਈ ਜਾਣੀ ਹੈ। ਸ਼ੇਖ ਫਰੀਦ ਜੀ ਆਖਦੇ ਆ ਨਾ, ਕਬੀਰ ਸੂਤਾ ਕਿਆ ਕਰੈ। ਬਾਬਾ ਕਬੀਰ ਜੀ ਕਿਰਪਾ ਕਰਦੇ ਨੇ, ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏ ਗੋ ਲਾਂਬੇ ਗੋੜ ਪਸਾਰ। ਉਹ ਨੀਂਦ ਆਉਣ ਤੋਂ ਪਹਿਲਾਂ ਪਹਿਲਾਂ, ਜਿਹੜੀ ਸਦੀਵੀ ਨੀਂਦ ਹੈ ਨਾ, ਇੱਕ ਲੰਬੀ ਨੀਂਦ ਆਉਣੀ ਆ ਆਪਾਂ ਨੂੰ। ਆ ਜਿਹੜਾ ਆਪਾਂ ਸੌਂਦੇ ਆ, ਇਹ ਤੇ ਛੋਟੀ ਮੌਤ ਹੈ, ਤੇ ਮੌਤ ਇੱਕ ਲੰਬੀ ਨੀਂਦ ਹੈ। ਉਹ ਲੰਬੀ ਨੀਂਦ ਦੇ ਆਉਣ ਤੋਂ ਪਹਿਲਾਂ ਪਹਿਲਾਂ ਚੌਦਾਂ ਸੌ ਤੀਹ ਅੰਗਾਂ ਦੇ ਇੱਕ ਵਾਰੀ ਦਰਸ਼ਨ ਜ਼ਰੂਰ ਕਰ ਲਈਏ, ਇੱਕ ਵਾਰੀ ਜ਼ਰੂਰ ਪੜ੍ਹ ਲਈਏ, ਵੱਧ ਤੋਂ ਵੱਧ ਜਿੰਨਾ ਮਰਜ਼ੀ ਪੜ੍ਹੋ, ਮੁਬਾਰਕ ਹੈ। ਸੋ ਇੱਥੋਂ ਤੱਕ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਾਰੀ ਸੰਗਤ ਦਾ ਧੰਨਵਾਦ ਹੈ, ਬਹੁਤ ਪਿਆਰ ਨਾਲ ਸੁਣਿਆ ਹੈ। ਮਾਲਕ ਜੀ ਨੇ ਆਪਣੇ ਸਾਰਿਆਂ ਤੇ ਤਰਸ ਕੀਤਾ, ਸਭ ਤੋਂ ਵੱਡੀ ਕਿਰਪਾ ਹੈ।